ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਗੋਲਗੱਪਿਆਂ ਦਾ ਪਾਣੀ। ਤੇ ਚਲੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਮੈਂ ਤੁਹਾਡੇ ਨਾਲ ਗੋਲਗੱਪਿਆਂ ਦੇ ਪਾਣੀ ਦੀ ਰੈਸਪੀ ਸ਼ੇਅਰ ਕਰਾਂਗੀ। ਇਹ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਮੈਂ ਬਣਾਵਾਂਗੀ ਤੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗਾ। ਤੇ ਚਲੋ ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਬਰਤਨ ਲੈ ਲਿੱਤਾ ਹੈ ਤੇ ਇਸ ਦੇ ਵਿੱਚ ਮੈਂ 130 ਗ੍ਰਾਮ ਇਮਲੀ ਪਾ ਦਿੱਤੀ ਹੈ। ਇਮਲੀ ਨੂੰ ਪਹਿਲਾਂ ਤੋਂ ਭਿਗੋ ਕੇ ਨਹੀਂ ਰੱਖਣਾ। ਮੈਂ ਬਹੁਤ ਜ਼ਿਆਦਾ ਸੌਖਾ ਤਰੀਕਾ ਤੁਹਾਡੇ ਨਾਲ ਅੱਜ ਸ਼ੇਅਰ ਕਰ ਰਹੀ ਹਾਂ। ਤੇ ਨਾਲ ਹੀ ਇੱਥੇ ਮੈਂ 130 ਗ੍ਰਾਮ ਸ਼ੱਕਰ ਵੀ ਲੈ ਲਿੱਤੀ ਹੈ। ਜਿੰਨੀ ਇਮਲੀ ਲੈਣੀ ਹੈ, ਓਨੀ ਹੀ ਸ਼ੱਕਰ ਲੈਣੀ ਹੈ। ਤੇ ਨਾਲ ਹੀ ਇੱਥੇ ਮੈਂ ਇੱਕ ਜੱਗ ਦੇ ਵਿੱਚ 1.5 ਲੀਟਰ ਪਾਣੀ ਲੈ ਲਿਆ ਹੈ। ਪੂਰੇ ਪ੍ਰੋਸੈਸ ਦੇ ਵਿੱਚ ਆਪਾਂ ਇਹੀ ਪਾਣੀ ਵਰਤਾਂਗੇ। ਤੇ ਹੁਣ ਮੈਂ 1 ਕੱਪ ਪਾਣੀ ਇਮਲੀ ਤੇ ਸ਼ੱਕਰ ਦੇ ਵਿੱਚ ਪਾ ਦਿੱਤਾ ਹੈ ਤੇ ਬਾਕੀ ਦਾ ਜਿਹੜਾ ਬਚਿਆ ਹੋਇਆ ਪਾਣੀ ਉਹ ਫਰਿੱਜ ਦੇ ਵਿੱਚ ਰੱਖ ਦਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਠੰਡਾ ਹੋ ਜੇ। ਤੇ ਹੁਣ ਮੈਂ ਗੈਸ ਦੀ ਫਲੇਮ ਇੱਥੇ ਔਨ ਕਰ ਦਿੱਤੀ ਹੈ ਤੇ ਇਸ ਨੂੰ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਪਕਾਵਾਂਗੇ। ਇਸ ਨੂੰ ਇੱਕ ਉਬਾਲਾ ਆਉਣ ਤੱਕ ਪਕਾਉਣਾ ਹੈ ਤਾਂ ਜੋ ਜਿਹੜੀ ਸ਼ੱਕਰ ਹੈ ਉਹ ਵੀ ਮੈਲਟ ਹੋ ਜੇ ਤੇ ਜਿਹੜੀ ਇਮਲੀ ਹੈਗੀ ਉਹਦਾ ਖੱਟਾਪਨ ਵੀ ਸਾਰਾ ਪਾਣੀ ਦੇ ਵਿੱਚ ਆ ਜਾਏ। ਦੇਖੋ ਕਿੰਨਾ ਜ਼ਿਆਦਾ ਸੌਖਾ ਤਰੀਕਾ ਇਹ ਪਾਣੀ ਬਣਾਉਣ ਦਾ। ਤੇ ਹੁਣ ਦੇਖੋ ਉਬਾਲਾ ਆ ਚੁੱਕਾ ਹੈ ਤੇ ਹੁਣ ਇਸ ਨੂੰ 2 ਕੁ ਮਿੰਟ ਮੈਂ ਹੋਰ ਪਕਾਵਾਂਗੀ ਤੇ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਹੈ। ਤੇ ਹੁਣ ਇਸ ਨੂੰ ਠੰਡਾ ਹੋਣ ਦੇ ਲਈ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਹੁਣ ਇੱਕ ਸਾਈਡ ਤੇ ਮੈਂ 1 ਕੱਪ ਧਨੀਆ ਤੇ 1 ਕੱਪ ਪੁਦੀਨਾ ਲੈ ਲਿਆ। ਇਸ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਚਾਰ ਪੰਜ ਹਰੀਆਂ ਮਿਰਚਾਂ ਲੈ ਲਈਆਂ ਨੇ। ਲਾਲ ਮਿਰਚਾਂ ਆਪਾਂ ਇਸਤੇਮਾਲ ਨਹੀਂ ਕਰਨੀਆਂ, ਇਸ ਲਈ ਮੈਂ ਹਰੀਆਂ ਮਿਰਚਾਂ ਲਈਆਂ ਨੇ। ਤੇ ਧਨੀਏ ਤੇ ਪੁਦੀਨੇ ਦੀ ਕੁਆਂਟੀਟੀ ਬਰਾਬਰ ਹੀ ਰੱਖਣੀ ਹੈ। ਤੇ ਹੁਣ ਮੈਂ ਧਨੀਆ ਤੇ ਪੁਦੀਨਾ ਦੋਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੈ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਦੇਖੋ ਮੈਂ ਮਿਕਸੀ ਦੇ ਵਿੱਚ ਇਸ ਤਰ੍ਹਾਂ ਪਾ ਰਹੀ ਹਾਂ। ਤੇ ਹੁਣ ਇਹ ਦੋਨੋਂ ਚੀਜ਼ਾਂ ਮੈਂ ਇਸ ਦੇ ਵਿੱਚ ਪਾ ਦਿੱਤੀਆਂ ਨੇ। ਤੇ ਹੁਣ ਨਾਲ ਹੀ ਜਿਹੜੀਆਂ ਮੈਂ ਹਰੀਆਂ ਮਿਰਚਾਂ ਲਈਆਂ ਹੋਈਆਂ ਨੇ, ਉਹਨਾਂ ਨੂੰ ਵੀ ਰਫਲੀ ਜਿਹਾ ਕੱਟ ਲਿੱਤਾ ਹੋਇਆ ਤੇ ਇਹ ਮਿਰਚਾਂ ਵੀ ਮੈਂ ਇਸ ਦੇ ਵਿੱਚ ਪਾ ਦਾਂਗੀ। ਤੇ ਹੁਣ ਇਸ ਦੇ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਹੀਂਗ ਦਾ ਵੀ ਪਾ ਦਿੱਤਾ। ਹੀਂਗ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਜੱਗ ਦੇ ਵਿੱਚੋਂ ਹੀ ਮੈਂ ਪਾਣੀ ਲਿਆ ਤੇ ਅੱਧੀ ਕੁ ਕੌਲੀ ਮੈਂ ਹੋਰ ਪਾਣੀ ਲੈ ਲਿਆ ਇੱਥੇ। ਅੱਧੀ ਕੁ ਕਟੋਰੀ ਪਾਣੀ ਪਾ ਕੇ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ, ਇਸ ਦੀ ਪੇਸਟ ਬਣਾ ਲਾਂਗੇ। ਤੇ ਉਸ ਦੀ ਪੇਸਟ ਬਣਾ ਕੇ ਮੈਂ ਇੱਕ ਸਾਈਡ ਤੇ ਰੱਖ ਲਿੱਤੀ ਹੈ। ਤੇ ਹੁਣ ਮੈਂ ਇੱਕ ਬਰਤਨ ਦੇ ਉੱਪਰ ਛੰਨੀ ਰੱਖ ਦਿੱਤੀ ਹੈ ਤੇ ਇਮਲੀ ਤੇ ਸ਼ੱਕਰ ਵਾਲਾ ਜਿਹੜਾ ਪਾਣੀ ਹੈਗਾ ਇਸ ਨੂੰ ਛਾਣ ਲੈਣਾ ਚੰਗੀ ਤਰ੍ਹਾਂ, ਤਾਂ ਜੋ ਇਮਲੀ ਦੀਆਂ ਗਿਟਕਾਂ ਜਿਹੜੀਆਂ ਹੈਗੀਆਂ ਉਹ ਪਾਣੀ ਦੇ ਵਿੱਚ ਨਾ ਆਉਣ। ਤੇ ਇਸ ਤਰ੍ਹਾਂ ਇਸ ਨੂੰ ਚਮਚ ਨਾਲ ਪ੍ਰੈਸ ਕਰਦੇ ਜਾਣਾ ਹੈ। ਤੇ ਮੈਂ ਇੱਕ ਵਾਰੀ ਹੋਰ ਇਮਲੀ ਦਾ ਜਿਹੜੀਆਂ ਇਹ ਗਿਟਕਾਂ ਹੈਗੀਆਂ ਨੇ, ਸਾਰਾ ਪਲਪ ਹੈਗਾ ਇਮਲੀ ਦਾ, ਇਹਦੇ ਵਿੱਚ ਹੋਰ ਮੈਂ ਪਾਣੀ ਪਾ ਲਾਂਗੀ ਥੋੜ੍ਹਾ ਜਿਹਾ, ਤਾਂ ਜੋ ਜਿੰਨੀ ਵੀ ਖਟਾਸ ਹੈ ਸਾਰੀ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਆ ਜਾਏ। ਤੇ ਇੱਕ ਵਾਰੀ ਹੋਰ ਇਸ ਨੂੰ ਛਾਣ ਲਵਾਂਗੇ।
ਆਮ ਤੌਰ ਤੇ ਇਮਲੀ ਨੂੰ ਭਿਗੋ ਕੇ ਖੱਟਾ ਮਿੱਠਾ ਤਿੱਖਾ ਪਾਣੀ ਬਣਾਇਆ ਜਾਂਦਾ, ਪਰ ਦੇਖੋ ਆਪਾਂ ਇਸ ਨੂੰ ਭਿਗੋਇਆ ਨਹੀਂ ਹੈ, ਇਸ ਨੂੰ ਉਬਾਲ ਲਿਆ ਤੇ ਇਹ ਪ੍ਰੋਸੈਸ ਬਹੁਤ ਹੀ ਜ਼ਿਆਦਾ ਸੌਖਾ ਹੋ ਗਿਆ। ਤੇ ਦੇਖੋ, ਇਸ ਤਰ੍ਹਾਂ ਹੁਣ ਪਾਣੀ ਨੂੰ ਮੈਂ ਚੰਗੀ ਤਰ੍ਹਾਂ ਇਸ ਨੂੰ ਮੈਂ ਛਾਣ ਲਿੱਤਾ ਹੋਇਆ। ਤੇ ਹੁਣ ਜਿਹੜਾ ਧਨੀਆ, ਪੁਦੀਨਾ ਤੇ ਹਰੀਆਂ ਮਿਰਚਾਂ ਦੀ ਪੇਸਟ ਬਣਾ ਕੇ ਰੱਖੀ ਹੋਈ ਹੈ, ਉਹ ਛੰਨੀ ਦੇ ਵਿੱਚ ਪਾ ਦਾਂਗੇ। ਤੇ ਮਿਕਸੀ ਦੇ ਜਾਰ ਦੇ ਵਿੱਚ ਜਿੰਨਾ ਵੀ ਇਹ ਧਨੀਆ ਪੁਦੀਨਾ ਲੱਗਾ ਹੋਇਆ ਵਾ, ਦੇਖੋ ਇਸ ਦੇ ਵਿੱਚ ਹੋਰ ਪਾਣੀ ਪਾ ਲਵਾਂਗੇ ਤੇ ਵੀ ਇਸ ਦੇ ਵਿੱਚ ਹੀ ਪਾ ਦਾਂਗੇ। ਤੇ ਇਸ ਨੂੰ ਵੀ ਚਮਚ ਦੇ ਨਾਲ ਚੰਗੀ ਤਰ੍ਹਾਂ ਛਾਣ ਲੈਣਾ, ਪ੍ਰੈਸ ਕਰਦੇ ਹੋਏ ਇਸ ਨੂੰ ਛਾਣੀ ਜਾਣਾ ਤਾਂ ਜੋ ਜਿੰਨਾ ਵੀ ਇਹਦਾ ਫਲੇਵਰ ਹੈਗਾ ਸਾਰਾ ਪਾਣੀ ਦੇ ਵਿੱਚ ਆ ਜਾਏ। ਦੇਖੋ, ਇਸ ਤਰ੍ਹਾਂ ਇਸ ਨੂੰ ਪ੍ਰੈਸ ਕਰਦੇ ਜਾਣਾ ਹੈ ਤੇ ਜੱਗ ਦੇ ਵਿੱਚ ਜਿੰਨਾ ਵੀ ਪਾਣੀ ਬਚਿਆ ਹੋਇਆ ਹੈ, ਥੋੜਾ ਥੋੜਾ ਕਰਕੇ ਇਸ ਦੇ ਵਿੱਚ ਪਾਈ ਜਾਣਾ ਹੈ ਤੇ ਇਸ ਨੂੰ ਮਸਲਦੇ ਜਾਣਾ ਹੈ ਤਾਂ ਜੋ ਸਾਰਾ ਫਲੇਵਰ ਪਾਣੀ ਦੇ ਵਿੱਚ ਆ ਜਾਏ। ਬਹੁਤ ਹੀ ਛੇਤੀ ਇਹ ਪਾਣੀ ਬਣ ਕੇ ਤਿਆਰ ਹੋ ਜਾਣਾ ਹੈ, ਖੱਟਾ ਮਿੱਠਾ ਪਾਣੀ ਬਣ ਕੇ ਤਿਆਰ ਹੋ ਜਾਣਾ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਪਾਣੀ ਸਾਰਾ ਮੈਂ ਇੱਥੇ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਛਾਣ ਲਿੱਤਾ ਹੈ। ਤੇ ਹੁਣ ਇਸ ਪਾਣੀ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਪਾਵਾਂਗੀ ਇੱਕ ਨਿੰਬੂ ਦਾ ਰਸ। ਆਪਾਂ ਇਸ ਦੇ ਵਿੱਚ ਆਮਚੂਰ ਜਾਂ ਚਾਟ ਮਸਾਲਾ ਨਹੀਂ ਪਾਣਾ, ਕਿਉਂਕਿ ਖਟਾਸ ਦੇ ਲਈ ਆਪਾਂ ਪਹਿਲਾਂ ਹੀ ਇੱਥੇ ਇਮਲੀ ਪਾਈ ਹੋਈ ਹੈ ਤੇ ਨਿੰਬੂ ਵੀ ਪਾ ਦਿੱਤਾ ਹੋਇਆ ਹੈ। ਨਾਲ ਹੀ ਇੱਕ ਚਮਚ ਭਰ ਕੇ ਇੱਥੇ ਮੈਂ ਕਾਲਾ ਨਮਕ ਪਾ ਦਿੱਤਾ ਹੈ, ਇੱਕ ਚਮਚ ਭਰ ਕੇ ਮੈਂ ਇੱਥੇ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਿੱਤਾ ਹੈ, ਨਾਲ ਹੀ ਇੱਕ ਚਮਚ ਭਰ ਕੇ ਸੁੱਕੇ ਧਨੀਏ ਦਾ ਪਾਊਡਰ ਵੀ ਪਾ ਦਿੱਤਾ ਮੈਂ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਇਸ ਨੂੰ ਮੈਂ ਇੱਕ ਵਾਰੀ ਦੂਸਰੇ ਬਰਤਨ ਦੇ ਵਿੱਚ ਨਿਕਾਲ ਦਿੱਤਾ ਹੋਇਆ ਹੈ। ਤੇ ਤੁਸੀਂ ਜਿੰਨਾ ਠੰਡਾ ਪਾਣੀ ਕਰਨਾ ਆਪਣੇ ਹਿਸਾਬ ਦੇ ਨਾਲ ਹੀ ਇੱਥੇ ਬਰਫ਼ ਪਾ ਲੈਣਾ। ਤੇ ਨਾਲ ਹੀ ਇੱਥੇ ਮੈਂ ਰਾਇਤੇ ਵਾਲੀਆਂ ਪਕੌੜੀਆਂ ਪਾ ਲਿੱਤੀਆਂ ਨੇ। ਤੇ ਦੇਖੋ, ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ ਤੇ ਕਿੰਨਾ ਜ਼ਿਆਦਾ ਵਧੀਆ ਗੋਲਗੱਪਿਆਂ ਦਾ ਪਾਣੀ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ। ਕੋਈ ਬਹੁਤ ਜ਼ਿਆਦਾ ਇਸ ਨੂੰ ਟਾਈਮ ਵੀ ਨਹੀਂ ਲੱਗਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਸਿੰਪਲ ਜਿਹੀ ਅੱਜ ਦੀ ਰੈਸਿਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਸੌਖੀ ਜਿਹੀ ਰੈਸਿਪੀ ਕਿਵੇਂ ਦੀ ਲੱਗੀ।